ਧਨਾਸਰੀ ਮਹੱਲਾ ਤੀਜਾ। ਹਰ ਨਾਮ ਧਨ ਨਿਰਮਲ ਅਤ ਅਪਾਰਾ।
ਨਾਮ ਧਨ ਦੀ ਮਹਿਮਾ ਮਹਾਰਾਜ ਕਰਦੇ, ਦੂਸਰੇ ਧਨ ਨੂੰ ਕੱਚਾ ਦੱਸਦੇ ਹਨ। ਹਰੀ ਦਾ ਨਾਮ ਹੀ ਧਨ ਨਿਰਮਲ ਚਿੱਤ ਨੂੰ ਕਰਨ ਵਾਲਾ ਹੈ, ਮਲ ਵਿਖੇਪ ਅਵਰਨ ਦੀਆਂ ਮਲ ਮੈਲਾਂ ਨੂੰ ਤੋੜਨ ਵਾਲਾ ਹੈ, ਅਤਿਅੰਤ ਅਪਾਰ ਸਰੂਪ ਦੀ ਪ੍ਰਾਪਤੀ ਕਰਨ ਵਾਲਾ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਗੁਰ ਕੈ ਸ਼ਬਦ ਭਰੇ ਭੰਡਾਰਾ।
ਇਉਂ ਗੁਰੂ ਸਾਹਿਬ ਦੇ ਸ਼ਬਦ ਕਰਕੇ ਸਿੱਖਾਂ ਦੇ ਹਿਰਦੇ ਭੰਡਾਰੇ ਭਰੇ ਹੋਏ ਹੈ। ਗੁਰੂ ਸਾਹਿਬ ਦੇ ਸ਼ਬਦਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਭੰਡਾਰਾ ਹੈ ਭਰਿਆ ਹੋਇਆ।
ਨਾਮ ਧਨ ਬਿਨ ਹੋਰ ਸਭ ਬਿਖ ਜਾਣ।
ਸੱਚੇ ਪਾਤਸ਼ਾਹ ਦੇ ਨਾਮ ਰੂਪੀ ਧਨ ਤੋਂ ਬਿਨਾਂ ਹੋਰ ਜ਼ਹਿਰ ਹੈ। ਬਿਹ ਪੈਦਾ ਕੇ ਲੋਕ ਜ਼ਹਿਰ ਦੇ ਦੇ ਕੇ ਮਾਰ ਕੇ ਪਦਾਰਥ ਲੈ ਲੈਂਦੇ ਹੈ। ਇਉਂ ਵਿਸ਼ਿਆਂ ਦੀ ਬਿਹ ਪੈਦਾ ਕਰਨ ਵਾਲਾ ਹੈ, ਜਾਣਨਾ ਕਰੋ।
ਮਾਇਆ ਮੋਹ ਜਲੈ ਅਭਿਮਾਨ।
ਮਾਇਆ ਦੇ ਮੋਹ ਕਰਕੇ ਜੀਵ ਹੰਕਾਰ 'ਚ ਹੀ ਜਲਦੇ ਰਹਿੰਦੇ ਹਨ ਹਰ ਵਕਤ।
ਗੁਰਮੁਖ ਹਰ ਰਸ ਚਾਖੈ ਕੋਈ।
ਕੋਈ ਕੋਈ ਗੁਰਮੁਖ ਹੈ ਜਿਹੜਾ ਹਰੀ ਦੇ ਨਾਮ ਰਸ ਨੂੰ ਚੱਖਦਾ ਧਾਰਨ ਕਰਦਾ ਹੈ।
ਤਿਸ ਸਦਾ ਆਨੰਦ ਹੋਵੈ ਦਿਨ ਰਾਤੀ।
ਉਹਨੂੰ ਸਦਾ ਆਨੰਦ ਰਾਤ ਦਿਨ ਇੱਕ ਰਸ ਹੁੰਦਾ ਹੈ। ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋ ਜਾਂਦਾ ਹੈ।
ਪੂਰੈ ਭਾਗ ਪ੍ਰਾਪਤ ਹੋਏ।
ਇਹ ਪੂਰਨ ਜਿਹਨਾਂ ਨਿਸ਼ਕਾਮ ਕਰਮਾਂ ਰੂਪੀ ਭਾਗ ਉਹਨਾਂ ਨੂੰ ਗੁਰਾਂ ਤੋਂ ਪ੍ਰਾਪਤ ਹੁੰਦਾ ਹੈ।
ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਇ।
ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਦੀਵੇ ਦੀ ਨਿਆਈਂ ਪ੍ਰਕਾਸ਼ ਕਰਨ ਵਾਲਾ ਸ਼ਬਦ ਬ੍ਰਹਮ ਦੀਪਕ ਸਾਰਿਆਂ ਦਾ ਪ੍ਰਕਾਸ਼ ਖਟ ਜੋਤੀਆਂ ਦਾ ਤਿੰਨਾਂ 'ਚ ਲੋਅ ਪ੍ਰਕਾਸ਼ ਕਰਨ ਵਾਲਾ ਲੋਕਾਂ 'ਚ ਵਰਤ ਰਿਹਾ ਹੈ।
ਜੋ ਚਾਖੈ ਸੋ ਨਿਰਮਲ ਹੋਏ।
ਜਿਹੜਾ ਗੁਰਾਂ ਦੇ ਸ਼ਬਦ ਨੂੰ ਧਾਰਨ ਕਰੇਗਾ ਦੀਪਕ ਗਿਆਨ ਦੁਆਰਾ, ਉਹ ਗੁਰਾਂ ਦੇ ਸ਼ਬਦ ਰੂਪੀ ਦੀਵੇ ਨੂੰ ਧਾਰਨ ਕਰਨ ਵਾਲਾ ਨਿਰਮਲ ਚਿੱਤ ਹੋ ਜਾਏਗਾ। ਮਲ ਵਿਖੇਪ ਵਰਨਾਦਿਕਾਂ ਦੀਆਂ ਮੈਲਾਂ ਚੱਕੀਆਂ ਜਾਣਗੀਆਂ।
ਨਿਰਮਲ ਨਾਮ ਹਉਮੈ ਮਲ ਧੋਇ।
ਇਹ ਭਾਈ ਆਪ ਨਾਮ ਨਿਰਮਲ ਹੈ, ਹਉਮੈ ਦੀ ਮੈਲ ਨੂੰ ਧੋ ਦਿੰਦਾ ਹੈ।
ਸਾਚੀ ਭਗਤ ਸਦਾ ਸੁਖ ਹੋਏ।
ਸੱਚੀ ਉਹਨਾਂ ਦੀ ਭਗਤੀ ਹੈ ਜੋ ਉਜਲ ਨਾਮ 'ਚ ਜੁੜਦੇ ਹੈ, ਇੱਛਾ ਰੂਪੀ ਮੈਲਾਂ ਨੂੰ ਮੇਟ ਕਰਕੇ ਅਤੇ ਸਦਾ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਉਹਨਾਂ ਨੂੰ।
ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ।
ਜਿਨ੍ਹਾਂ ਨੇ ਹਰੀ ਦੇ ਪ੍ਰੇਮ ਰਸ ਨੂੰ ਚੱਖਿਆ ਧਾਰਿਆ, ਉਹ ਹਰੀ ਦੇ ਲੋਕ ਹਨ, ਬਾਕੀ ਦੇ ਦੁਨਿਆਵੀ ਲੋਕ ਹਨ।
ਤਿਸ ਸਦਾ ਹਰਖ ਨਾਹੀ ਕਦੇ ਸੋਗ।
ਉਹ ਜਨ ਪੁਰਸ਼ ਹਰੀ ਦੇ ਪਿਆਰੇ ਲੋਕ ਹਨ, ਗੋਮਦ ਲੋਕ ਹਨ। ਉਹਨਾਂ ਨੂੰ ਸਦਾ ਖੁਸ਼ੀਆਂ ਰਹਿੰਦੀਆਂ, ਕਦੇ ਪਦਾਰਥਾਂ ਦੇ ਵਿਛੋੜੇ ਕਰਕੇ ਸੋਗ ਨਹੀਂ ਹੁੰਦਾ ਹੈ।
ਆਪ ਮੁਕਤ ਅਵਰਾ ਮੁਕਤ ਕਰਾਵੈ।
ਉਹ ਪੁਰਖ ਆਪ ਮੁਕਤ ਹਨ, ਸੰਸਾਰ ਦੇ ਬੰਧਨਾਂ ਤੋਂ ਰਹਿਤ ਹੈ, ਹੋਰਨਾਂ ਨੂੰ ਮੁਕਤ ਬੰਧਨਾਂ ਤੋਂ ਰਹਿਤ ਕਰਾਈ ਜਾਂਦੇ, ਕਲਿਆਣ ਕਰੀ ਜਾਂਦੇ ਹੈ।
ਹਰ ਨਾਮ ਜਪੈ ਹਰ ਤੇ ਸੁਖ ਪਾਵੈ।
ਜਿਹੜੇ ਹਰ ਹਰ ਨਾਮ ਨੂੰ ਜਪਦੇ ਆ ਤੇ ਪੁਰਖ ਆਪ ਸੁਖ ਪਾਉਂਦੇ ਹੈ ਹਰੀ ਦੇ ਪਾਸੋਂ, ਤੇ ਜਿਹੜੇ ਉਹਨਾਂ ਦਾ ਉਪਦੇਸ਼ ਲੈ ਕੇ ਕਮਾਉਂਦੇ ਹੋਰ ਜਪਦੇ ਆ, ਉਹ ਵੀ ਹਰੀ ਤੋਂ ਸੁੱਖ ਪਾਉਂਦੇ
ਬਿਨ ਸਤਿਗੁਰ ਸਭ ਮੋਈ ਬਿਲ ਲਾਏ।
ਸਤਿਗੁਰਾਂ ਦੇ ਉਪਦੇਸ਼ ਤੋਂ ਬਿਨਾਂ ਸਾਰੀ ਦੁਨੀਆ ਚਾਹੇ ਲੱਖਾਂ ਕਰੋੜਾਂ ਦੀ ਮਾਲਕ ਹੈ, ਬਰਲਾਪ ਕਰਦੀ ਅੰਤ ਨੂੰ ਮਰ ਰਹੀ ਹੈ।
ਅਨ ਦਿਨ ਦਜ ਹੈ ਸਾਂਤ ਨਾ ਪਾਏ।
ਰਾਤ ਨੇ ਤ੍ਰਿਸ਼ਨਾ ਦੀ ਅੱਗ 'ਚ, ਈਰਖਾ ਦੀ ਅੱਗ ਵਿੱਚ, ਮਾਣ ਦੀ ਅੱਗ ਵਿੱਚ, ਕ੍ਰੋਧ ਦੀ ਅੱਗ ਵਿੱਚ ਸੜ ਰਹੇ ਆ, ਨਰਕ ਦੀ ਅੱਗ ਵਿੱਚ, ਗਰਭ ਦੀ ਅੱਗ ਵਿੱਚ, ਕਾਮ ਦੀ ਅੱਗ ਵਿੱਚ ਸ਼ਾਂਤੀ ਨਹੀਂ ਕਦੇ ਪਾਉਂਦੇ।
ਸਤਿਗੁਰ ਮਿਲੈ ਸਭ ਤਿਸਨ ਬੁਝਾਏ।
ਜੇ ਸਤਿਗੁਰਾਂ ਦੇ ਨਾਲ ਮਿਲ ਜਾਣ, ਸਾਰੀ ਤ੍ਰਿਸ਼ਨਾ ਦੀ ਅੱਗ ਮਹਾਰਾਜ ਸਾਹਿਬ ਬੁਝਾ ਦਿੰਦੇ ਹਨ ਨਾਮ ਜਲ ਪਾ ਕੇ।
ਨਾਨਕ ਨਾਮ ਸਾਂਤ ਸੁਖ ਪਾਏ।
ਸਤਿਗੁਰੂ ਜੀ ਕਹਿੰਦੇ ਨਾਮ ਹੀ ਸ਼ਾਂਤੀ ਦੇਣ ਵਾਲਾ ਹੈ। ਸ਼ਾਂਤੀ ਹੁੰਦੀ ਤੇ ਸੁੱਖ ਸਰੂਪ ਨੂੰ ਪਾਈ ਦਾ ਸਾਰੀਆਂ ਵਾਸ਼ਨਾ ਮਿਟ ਜਾਂਦੀਆਂ।
ਧਨਾਸਰੀ ਮਹੱਲਾ ਤੀਜਾ। ਸਦਾ ਧਨ ਅੰਤਰ ਨਾਮ ਸਮਾਲੇ।
ਸਦਾ ਰਹਿਣ ਵਾਲਾ ਧਨ ਨਾਮ ਹੈ ਭਾਈ, ਇਹਨੂੰ ਅੰਦਰ ਸੰਭਾਲਣਾ ਕਰੋ, ਹਿਰਦੇ ਦੇ ਯਾਦ ਕਰੋ ਹਰ ਵਕਤ।
ਜੀਅ ਜੰਤ ਜਿਨਹਿ ਪ੍ਰਤਪਾਲੇ।
ਉਹ ਨਾਮ ਕਿਸ ਦਾ ਜੀ? ਕਹਿੰਦੇ ਜਿਸ ਨੇ ਜੀ ਛੋਟੇ ਵੱਡੇ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਸਾਰਿਆਂ ਦੀ ਪ੍ਰਤਿਪਾਲਾ ਸੂਖਮ ਸਥੂਲ ਦੀ ਕਰਦਾ ਹੈ, ਜੀਵਾਂ ਰੂਪੀ ਬਾਜਿਆਂ ਦੀ, ਜੀ ਮਾਤਰ ਦੀ।
ਮੁਕਤ ਪਦਾਰਥ ਤਿਨ ਕਉ ਪਾਏ।
ਉਹਨਾਂ ਪੁਰਖਾਂ ਨੂੰ ਇਹ ਮੁਕਤੀ ਰੂਪੀ ਪਦਾਰਥ ਪਾਇਆ ਪ੍ਰਾਪਤ ਹੋਇਆ ਹੈ।
ਹਰ ਕੇ ਨਾਮ ਰਤੇ ਲਿਵ ਲਾਏ।
ਜਿਹੜੇ ਹਰੀ ਦੇ ਨਾਮ 'ਚ ਲਿਵ ਲਗਾ ਕੇ ਰੰਗੇ ਹੈ, ਉਹ ਗੁਰਾਂ ਦੀ ਕਿਰਪਾ ਕਰਕੇ ਮੁਕਤ ਰੂਪੀ ਪਦਾਰਥ ਨੂੰ ਪਾਉਂਦੇ ਹਨ।
ਗੁਰ ਸੇਵਾ ਤੇ ਹਰ ਨਾਮ ਧਨ ਪਾਵੈ।
ਸਤਿਗੁਰਾਂ ਦੀ ਟਹਿਲ ਕਰੇ ਭਾਈ, ਫਿਰ ਸਤਿਗੁਰੂ ਜੀ ਦੀ ਪ੍ਰਸੰਨਤਾ ਹੋਵੇ ਤਾਂ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਪੁਰਖ ਪਾਉਂਦਾ ਹੈ।
ਅੰਤਰ ਪ੍ਰਗਾਸ ਹਰ ਨਾਮ ਧਿਆਵੈ।
ਜੇ ਪਰਮੇਸ਼ਰ ਦੇ ਨਾਮ ਨੂੰ ਧਿਆਵੇ, ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਹੋ ਜਾਂਦਾ। ਬਿੰਡੇ ਦੀ ਆਵਾਜ਼ ਕਹਿੰਦੇ ਸੁਣਦੇ ਸੰਕਟ ਹਲਕੀ ਦੀ ਗਿਣਤੀ 'ਚ ਹਨ।
ਰਹਾਉ ਇਹੋ ਹਰ ਰੰਗ ਗੂੜਾ ਧਨ ਪਿਰ ਹੋਏ।
ਇਹ ਜਿਹੜਾ ਹਰੀ ਦਾ ਰੰਗ ਗਾੜਾ ਹੈ, ਇਹ ਧਨ ਜਗਿਆਸੂ ਰੂਪ ਇਸਤਰੀ ਨੂੰ ਜੇ ਪਤੀ ਪਰਮੇਸ਼ਰ ਦਾ ਗਾੜਾ ਰੰਗ ਆਨੰਦ ਪ੍ਰਾਪਤ ਹੋਵੇ, ਇਹ ਗੂੜਾ ਆਨੰਦ ਜਿਹੜਾ ਹੈ ਇਹ ਜਗਿਆਸੂ ਦੇ ਤਾਈਂ ਫਿਰ ਪਤੀ ਪਰਮੇਸ਼ਰ ਦਾ ਆਭਾਸ ਬਿਰਤੀ ਰੂਪ ਧਨ ਨੂੰ ਫਿਰ ਸਾਖੀ ਚੇਤਨ ਦਾ ਗਾੜਾ ਆਨੰਦ ਪ੍ਰਾਪਤ ਹੋਵੇ।
ਸਾਂਤ ਸੀਗਾਰ ਰਾਵੇ ਪ੍ਰਭ ਸੋਏ।
ਸ਼ਾਂਤੀ ਚਿੱਤ ਚ ਆ ਜਾਂਦੀ ਹੈ, ਸ਼ਿੰਗਾਰ ਸੁਭ ਗੁਣਾਂ ਦੇ ਦੇਵੀ ਗੁਣਾਂ ਦੇ ਬਣ ਜਾਂਦੇ ਹੈ, ਉਹ ਪ੍ਰਭੂ ਦੇ ਆਨੰਦ ਨੂੰ ਮਾਣਦੀ ਹੈ।
ਹਉਮੈ ਵਿੱਚ ਪ੍ਰਭ ਕੋਈ ਨਾ ਪਾਏ।
ਜਿੰਨਾ ਚਿਰ ਦੇਹ ਦੀ ਹੰਗਤਾ ਹੈ, ਹਉ ਹਉ ਕਰੇ ਤੇ ਆਪ ਜਨਾਏ, ਓਨਾ ਚਿਰ ਪ੍ਰਭੂ ਅਕਾਲ ਪੁਰਖ ਨੂੰ ਕੋਈ ਵੀ ਨਹੀਂ ਪਾ ਸਕਦਾ।
ਮੂਲੋਂ ਭੁੱਲਾ ਜਨਮ ਗਵਾਏ।
ਮੂਲ ਰੂਪ ਪਰਮੇਸ਼ਰ ਤੋਂ ਭੁੱਲਿਆ ਹੋਇਆ ਮੁੱਢ ਰੂਪ ਤੋਂ ਆਪਦੇ ਜਨਮ ਨੂੰ ਵਿਅਰਥ ਗਵਾ ਜਾਂਦਾ, ਜਨਮ ਤੋਂ ਲਾ ਕੇ ਭੁੱਲ ਗਿਆ।
ਗੁਰ ਤੇ ਸਾਂਤ ਸਹਿਜ ਸੁਖ ਬਾਣੀ।
ਇਹ ਤਾਂ ਭਾਈ Gurbani ਤੇ ਸ਼ਾਂਤ ਸਹਿਜ ਸ਼ਾਂਤ ਸੁਖ, Gurbani ਕਰਕੇ ਸਹਿਜ ਸ਼ਾਂਤੀ, ਸਹਿਜ ਗਿਆਨ ਹੁੰਦਾ ਹੈ, ਸ਼ਾਂਤੀ ਹੁੰਦੀ ਹੈ, ਸੁਖ ਦੀ ਪ੍ਰਾਪਤੀ ਹੁੰਦੀ ਹੈ। ਗੁਰਾਂ ਦੀ ਬਾਣੀ ਕਰਕੇ ਪਹਿਲੇ ਤਾਂ ਸ਼ਾਂਤੀ ਹੁੰਦੀ ਹੈ, ਫਿਰ ਸਹਿਜ ਗਿਆਨ ਹੁੰਦਾ, ਗਿਆਨ ਕਰਕੇ ਸੁਖ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਇਉਂ Gurbani ਤੋਂ ਹੀ ਸਭ ਕੁਝ ਹੁੰਦਾ ਹੈ। Gurbani ਤੇ ਸ਼ਾਂਤ ਸਹਿਜ ਸੁਖ।
ਸੇਵਾ ਸਾਚੀ ਨਾਮ ਸਮਾਣੀ,
ਜਿਨ੍ਹਾਂ ਦੀ ਬਿਰਤੀ ਨਾਮ 'ਚ ਸਮਾ ਗਈ ਉਹਨਾਂ ਦੀ ਟਹਿਲ ਸੱਚੀ ਹੈ, ਬਾਕੀਆਂ ਦੀ ਟਹਿਲ ਵਾਸ਼ਨਾ ਵਾਲਿਆਂ ਦੀ ਕੱਚੀ ਹੈ। ਉਹ ਜਿਸ ਜਿਸ ਵਾਸ਼ਨਾ ਅਨੁਸਾਰ ਭਰਮਦੇ ਫਿਰਦੇ ਹਨ।
ਸ਼ਬਦ ਮਿਲੈ ਪ੍ਰੀਤਮ ਸਦਾ ਧਿਆਏ।
ਗੁਰੂ ਸਾਹਿਬ ਦੇ ਸ਼ਬਦ ਨਾਲ ਮਿਲੇ, ਪ੍ਰੀਤਮ ਸਤਿਗੁਰਾਂ ਨਾਲ ਮਿਲ ਕੇ ਧਿਆਵੇ, ਫਿਰ ਸਦ ਬ੍ਰਹਮ ਨਾਲ ਮਿਲ ਜਾਂਦਾ ਹੈ।
ਸਾਚ ਨਾਮ ਵਡਿਆਈ ਪਾਏ,
ਇਹ ਤਾਂ ਭਾਈ ਸੱਚੇ ਨਾਮ ਕਰਕੇ ਜਿਨ ਜਾਤਾ ਸੋ ਤਿਸ ਹੀ ਜਿਹਾ, ਉਹਦੀ ਏਕਤਾ ਦੀ ਵਡਿਆਈ ਨੂੰ ਪਾ ਲੈਂਦਾ ਹੈ।
ਆਪੇ ਕਰਤਾ ਜੁਗ ਜੁਗ ਸੋਏ।
ਉਹ ਜੁਗਾਂ ਜੁਗਾਂ ਵਿੱਚ ਕਰਤਾ ਪੁਰਖ ਆਪ ਹੀ ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ ਹੈ।
ਨਦਰ ਕਰੇ ਮੇਲਾਵਾ ਹੋਏ,
ਜਿਹੜਾ ਜੁਗਾਂ ਜੁਗਾਂ 'ਚ ਇੱਕੋ ਹੀ ਪਰਮੇਸ਼ਰ, ਸਭ ਜੁਗਾਂ ਇੱਕੋ ਪ੍ਰਭੂ ਹੈ। ਨਾਨਕ ਸਭ ਜੁਗ ਆਪੇ ਵਰਤੇ, ਦੂਜਾ ਅਵਰ ਨਾ ਕੋਈ। ਹਾਂਜੀ,
ਨਦਰ ਕਰੇ ਮੇਲਾਵਾ ਹੋਏ,
ਜੇ ਕਿਰਪਾ ਦ੍ਰਿਸ਼ਟੀ ਕਰੇ ਤਾਂ ਉਹ ਸਰੂਪ ਨਾਲ ਮਿਲਾਪ ਹੁੰਦਾ ਹੈ, ਨਹੀਂ ਤਾਂ ਜੁਗਾਂ ਜੁਗਾਂ ਦੇ ਅਵਤਾਰਾਂ ਨੂੰ ਉਹ ਜੁਗਾਂ ਜੁਗਾਂ ਕੇ ਰਾਜੇ ਕੀਏ ਗਾਵੇ ਕਰ ਅਵਤਾਰੀ, ਜੁਗਾਂ ਦੇ ਰਾਜੇ ਬਣਾਏ ਹਕੂਮਤ ਵਾਲੇ ਅਵਤਾਰ ਮੰਨ ਕੇ ਲੋਕ ਉਹਨਾਂ ਨੂੰ ਗਾਈ ਜਾਂਦੇ ਹੈ। ਜਿਹੜਾ ਸਾਰਿਆਂ ਜੁਗਾਂ 'ਚ ਇੱਕੋ ਵਰਤਦਾ ਉਹਦੀ ਤਾਂ ਪ੍ਰਾਪਤੀ ਹੁੰਦੀ ਹੈ।
ਨਦਰ ਕਰੇ ਮੇਲਾਵਾ ਹੋਏ।
ਜਦੋਂ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਤਾਂ ਉਸ ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ।
Gurbani ਤੇ ਹਰ ਮਨ ਵਸਾਏ,
ਭਈ Gurbani ਦੁਆਰਾ ਹਰੀ ਅਕਾਲ ਪੁਰਖ ਨੂੰ ਮਨ 'ਚ ਵਸਾਉਣਾ ਕਰੇ।
ਨਾਨਕ ਸਾਚ ਰਾਤੇ ਪ੍ਰਭ ਆਪ ਮਿਲਾਏ।
ਜਿਹੜੇ ਉਹ ਗੁਰੂ ਸਾਹਿਬ ਕਹਿੰਦੇ ਸੱਚੇ ਨਾਮ 'ਚ ਰੰਗੇ ਆ, ਗੁਰੂ ਅਮਰਦਾਸ ਜੀ ਕਹਿੰਦੇ ਵਾਹਿਗੁਰੂ ਨੇ ਆਪ ਦੇ ਨਾਲ ਮੇਲ ਲਏ ਹਨ।
ਧਨਾਸਰੀ ਮਹੱਲਾ ਤੀਜਾ ਤੀਜਾ ਜਗ ਮੈਲਾ ਮੈਲੋ ਹੋਏ ਜਾਏ।
ਇਹ ਤੀਜਾ ਸ਼ਬਦ ਤੀਸਰਾ, ਜਿਵੇਂ ਪੋਠੋਹਾਰੀਏ ਮਹੱਲਾ ਤੀਸਰਾ ਜਾਂ ਮਹੱਲਾ ਤ੍ਰੈ ਕਹਿੰਦੇ ਆ ਜਾਂ ਤਿੰਨ ਕਹਿੰਦੇ, ਨਹੀਂ ਕਹਿਣਾ, ਆਗਿਆ ਕਰਦੇ ਲਿਖ ਕੇ ਤੀਜਾ ਕਿਹਾ ਕਰੋ। ਹਾਂਜੀ, ਆ ਜਿਵੇਂ ਦੂਆ ਆਪਣਾ ਤੇਜਾ ਸੋ ਭਗਤ, ਇਹ ਵੀ ਭਗਤਾਂ ਦੀ ਗਿਣਤੀ 'ਚ ਲਿਖਿਆ ਨਾ ਇਹਨਾਂ ਨੇ, ਇਹ ਵੀ ਤੀਆ ਕਹਿੰਦਾ ਹੁੰਦਾ।
ਜਗ ਮੈਲਾ
ਚਲੋ
ਜਗ ਮੈਲਾ ਮੈਲੋ ਹੋਏ ਜਾਏ।
ਇਹ ਜਗਤ ਜਿਹੜਾ ਹੈ ਅਗਿਆਨ ਕਰਕੇ ਮੈਲਾ ਹੋਇਆ ਹੈ ਅਤੇ ਵਿਸ਼ਿਆਂ ਦੀ ਵਾਸਨਾ ਕਰਕੇ ਹੋਰ ਮੈਲਾ ਹੁੰਦਾ ਜਾਂਦਾ ਹੈ।
ਆਵੈ ਜਾਏ
ਅਵਿਦਿਆ ਦੀ ਮੈਲ ਕਰਕੇ ਪਹਿਲਾਂ ਮੈਲਾ ਹੈ, ਫਿਰ ਵਿਸ਼ੇ ਵਾਸਨਾ ਕਰਕੇ ਉਦੋਂ ਵੀ ਮੈਲਾ ਹੁੰਦਾ ਜਾਂਦਾ ਹੈ।
ਆਵੈ
ਪਾਪਾਂ ਕਰਕੇ ਮੈਲਾ ਹੈ, ਫਿਰ ਅਗਿਆਨ ਦੇ ਪ੍ਰਤਾਪ ਕਰਕੇ ਹੋਰ ਮੈਲ ਚੜ੍ਹਦੀ ਜਾਂਦੀ ਹੈ ਵਰਨ ਦੀ।
ਆਵੈ ਜਾਏ ਦੂਜੈ ਲੋਭਾਏ,
ਇਹ ਜਨਮ ਧਾਰ ਕੇ ਆਉਂਦਾ ਰਹਿੰਦਾ, ਫਿਰ ਦੂਜੇ ਦੂਜੇ ਪਦਾਰਥਾਂ 'ਚ ਲੁਹਾਇਮਾਨ ਹੋ ਕੇ ਫਿਰ ਵਾਸਨਾ ਵਧਾ ਪਰਲੋਕ ਨੂੰ ਹਿਸਾਬ ਕਿਤਾਬ ਦੇਣ ਕਰਨ ਵਾਸਤੇ ਜਾਂਦਾ।
ਦੂਜੈ ਭਾਏ ਸਭ ਪਰਜ ਵਿਗੋਈ।
ਇਹ ਆਉਂਦੇ ਜਾਂਦਾ ਜੰਮਦਾ ਮਰਦਾ ਰਹਿੰਦਾ, ਦੂਜੇ ਪਾਸੇ ਪਦਾਰਥਾਂ ਲੁਹਾਇਮਾਨ ਹੋਣੇ ਕਰਕੇ।
ਮਨਮੁਖ ਚੋਟ ਦੂਜੈ ਭਾਇ ਸਭ ਪਰਜ ਵਿਜੋਈ।
ਇਹ ਦ્વੈਤ ਭਾਵ ਨੇ ਸਾਰੀ ਪਰਜਾ ਜਿੰਨੀ ਸੀ ਸ੍ਰਿਸ਼ਟੀ ਸਾਰੀ ਬਗੋਤੀ ਭੁਲਾਤੀ, ਖਰਾਬ ਕਰਤੀ ਹੈ।
ਮਨਮੁਖ ਚੋਟਾਂ ਖਾਏ ਆਪਣੀ ਪਤ ਖੋਈ।
ਮਨਮੁਖਾਂ ਤਾਂ ਕਾਮ ਕ੍ਰੋਧ ਦੀਆਂ ਦੁਨੀਆ ਦੀਆਂ ਚੋਟਾਂ ਸੱਟਾਂ ਤਰਕਾਂ ਖਾ ਕੇ ਆਪਣੀ ਇੱਜ਼ਤ ਹੀ ਗਵਾ ਲਈ।
ਗੁਰ ਸੇਵਾ ਤੇ ਜਨ ਨਿਰਮਲ ਹੋਏ।
ਸਤਿਗੁਰਾਂ ਦੀ ਟਹਿਲ ਕਰਕੇ ਹੀ ਪੁਰਖ ਭਾਈ ਉਜਲ ਹੋ ਸਕਦਾ ਹੈ।
ਅੰਤਰ ਨਾਮ ਵਸੈ ਪਤ ਊਤਮ ਹੋਏ।
ਜਦੋਂ ਅੰਦਰ ਨਾਮ ਵਸ ਜੇ, ਮਨ ਨਿਰਮਲ ਹੋ ਜੇ, ਤੇ ਉਸ ਵੇਲੇ ਉੱਤਮ ਪਦ ਦੀ ਪ੍ਰਾਪਤੀ ਹੁੰਦੀ ਹੈ, ਇੱਜ਼ਤ ਹੁੰਦੀ ਹੈ। ਓਨਾ ਚਿਰ ਕਾਹਦੀ ਇੱਜ਼ਤ ਹੈ ਜਦੋਂ ਕਾਮ ਕ੍ਰੋਧ ਵੈਰਾਨ ਕਰਦੇ ਰਹਿੰਦੇ ਹਨ, ਜਮ ਅੰਤ ਨੂੰ ਖਰਾਬ ਕਰਦੇ ਹੈ।
ਰਹਾਉ। ਗੁਰਮੁਖ ਉਬਰੇ ਹਰ ਸਰਣਾਈ।
ਜਿਹੜੇ ਗੁਰਮੁਖ ਹਨ ਪਰਮੇਸ਼ਰ ਦੀ ਸ਼ਰਨ ਪੈ ਕੇ ਉੱਭਰੇ, ਬਚਾਅ ਹੋਇਆ ਹੈ ਉਹਨਾਂ ਦਾ।
ਰਾਮ ਨਾਮ ਰਾਤੇ ਭਗਤ ਦ੍ਰਿੜਾਈ।
ਜੋ ਰਾਮ ਦੇ ਨਾਮ ਚ ਰੰਗੇ ਉਹਨਾਂ ਨੂੰ ਮਹਾਰਾਜ ਨੇ ਆਪਦੀ ਭਾਵ ਭਗਤ ਦ੍ਰਿੜ ਕਰਾਤੀ ਹੈ।
ਭਗਤ ਕਰੇ ਜਨ ਵਡਿਆਈ ਪਾਏ।
ਮਹਾਰਾਜ ਦੀ ਭਗਤੀ ਕਰਦੇ ਆ ਭਗਤ ਜਨ, ਤੇ ਮਹਾਰਾਜ ਦੇ ਪਾਸੋਂ ਜਿਨ ਜਾਤਾ ਤੁਸੀਂ ਜਿਹਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਦੀ ਵਡਿਆਈ ਪਾਉਂਦੇ ਆ।
ਸਾਚ ਰਤੇ ਸੁਖ ਸਹਿਜ ਸਮਾਏ।
ਸੱਚੇ ਨਾਮ 'ਚ ਰੰਗੇ ਹੋਏ ਸਹਿਜੇ ਹੀ ਸ਼ਾਂਤ, ਸੱਚ ਨਾਮ 'ਚ ਰੰਗੇ ਹੋਏ ਸਹਿਜੇ ਸੁਖ ਸੂਦ ਵਿੱਚ ਸਮਾ ਜਾਂਦੇ, ਭੇਦ ਹੋ ਜਾਂਦੇ ਹਨ।
ਸਾਚੇ ਕਾ ਗਾਹਕ ਵਿਰਲਾ ਕੋ ਜਾਣ।
ਸੱਚੇ ਨਾਮ ਦਾ ਗਾਹਕ ਕੋਈ ਵਿਰਲਾ ਹੀ ਹੈ। ਹੋਰ ਬਾਹਲੀਆਂ ਚੀਜ਼ਾਂ ਮੰਗਣ ਵਾਲੇ ਲੋਕ ਹੈ, ਕੋਈ ਕੋਈ ਚੀਜ਼ ਮੰਗਦਾ, ਕੋਈ ਕੋਈ ਚੀਜ਼ ਮੰਗਦਾ, ਕੋਈ ਪ੍ਰਤਾਪ ਮੰਗਦਾ, ਕੋਈ ਮਾਣ ਚਾਹੁੰਦਾ ਹੈ, ਕੋਈ ਦੁਨੀਆ ਦੇ ਅੰਦਰ ਆਪਦੀ ਹਕੂਮਤ ਚਾਹੁੰਦਾ ਹੈ। ਸੱਚੇ ਪਰਮੇਸ਼ਰ ਦੇ ਨਾਮ ਦਾ ਗਾਹਕ ਤਨ ਮਨ ਧਨ ਦੇ ਕੇ ਕੋਈ ਕੋਈ ਬਿਰਲਾ ਹੈ ਜਾਣੋ।
ਗੁਰ ਕੈ ਸ਼ਬਦ ਆਪ ਪਛਾਣ।
ਗੁਰਾਂ ਦੇ ਸ਼ਬਦ ਕਰਕੇ ਜਿਹੜਾ ਆਪਣਾ ਆਤਮਾ ਰੂਪ ਕਰਕੇ ਬ੍ਰਹਮ ਨੂੰ ਪਛਾਣ ਲੈਂਦਾ, ਉਹ ਸੱਚੇ ਦਾ ਗਾਹਕ ਅਧਿਕਾਰੀ ਹੈ, ਜਾਣਨਾ ਕਰੋ।
ਸਾਚੀ ਰਾਸ ਸਾਚਾ ਵਾਪਾਰ।
ਉਹਦੇ ਕੋਲੇ ਸੱਚੀ ਸਰਧਾ ਰੂਪੀ ਰਾਸ ਪੂੰਜੀ ਹੈ। ਸੱਚਾ ਵਪਾਰ ਆਪ ਚਰਨਾਂ ਦੇ ਚ ਪਾਉਣਾ ਗੁਰਾਂ ਨੂੰ ਤਨ ਮਨ ਧਨ ਦੇ ਕੇ।
ਸੋ ਧੰਨ ਪੁਰਖ ਜਿਸ ਨਾਮ ਪਿਆਰ।
ਉਹ ਪੁਰਖ ਧੰਨਤਾ ਦੇ ਯੋਗ ਮਹਾਂਪੁਰਖ ਹੈ ਜਿਹਨੂੰ ਮਹਾਰਾਜ ਦੇ ਨਾਮ ਦਾ ਪਿਆਰ ਲੱਗਾ ਹੋਇਆ ਹੈ।
ਤਿਨ ਪ੍ਰਭ ਸਾਚੈ ਇਕ ਸੱਚ ਲਾਏ।
ਇੱਕ ਉਸ ਵਾਹਿਗੁਰੂ ਨੂੰ ਗੁਰਮੁਖ ਜਾਣ ਕੇ ਅਤੇ ਆਸਤਿਕ ਜਾਣ ਕੇ, ਸ਼ਰਧਾਲੂ ਜਾਣ ਕੇ ਸੱਚੇ ਨਾਮ ਵਿੱਚ ਇੱਕ ਲਾ ਦਿੱਤੇ ਹਨ।
ਊਤਮ ਬਾਣੀ ਸ਼ਬਦ ਸੁਣਾਏ।
ਉਹਨਾਂ ਨੂੰ ਉੱਤਮ ਜੋ ਬਾਣੀ ਹੈ, ਸਭ ਤੋਂ ਸ੍ਰੇਸ਼ਟ ਤਿੰਨਾਂ ਗੁਣਾਂ ਤੋਂ ਅਤੀਤ ਕਰਨ ਵਾਲੀ, ਉਸ ਦੁਆਰਾ ਸ਼ਬਦ ਉਪਦੇਸ਼ ਨੂੰ ਸੁਣਾਉਂਦੇ ਹੈ। ਉੱਤਮ ਬਾਣੀ ਸ਼ਬਦ ਬ੍ਰਹਮ ਨੂੰ ਹੀ ਸੁਣਾਉਂਦੀ ਹੈ।
ਪ੍ਰਭ ਸਾਚੇ ਕੀ ਸਾਚੀ ਕਾਰ।
ਪ੍ਰਭੂ ਸੱਚੇ ਦੀ ਭਗਤੀ ਰੂਪੀ ਸੱਚੀ ਕਾਰ ਕਮਾਈ ਹੈ।
ਨਾਨਕ ਨਾਮ ਸਵਾਰਨ ਹਾਰ।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਹੀ ਭਾਈ ਹੋ ਸੰਸਾਰ ਤੋਂ ਸਵਾਰਨ ਵਾਲਾ, ਜੀਵਨ ਨੂੰ ਉੱਚੇ ਕਰਨ ਵਾਲਾ, ਵਾਹਿਗੁਰੂ ਦੇ ਸਰੂਪ ਚ ਲੀਨਤਾ ਕਰਨ ਵਾਲਾ ਹੈ।
ਪ੍ਰਭ ਸਾਚੇ ਕੀ ਸਾਚੀ ਕਾਰ। ਨਾਨਕ ਨਾਮ ਸਵਾਰਨ ਹਾਰ।
ਨਾਨਕ ਨਾਮ ਸਵਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।